ਲਓ ਵੀ ਦੋਸਤੋ, ਭੁੱਚੋ ਮੰਡੀ ਕਿਸਾਨ ਮੇਲੇ 'ਚ ਸਪੈਸ਼ਲ ਬ੍ਰੈਂਡ ਨਰਗੁੰਡੀ ਦਾ ਤੇਲ ਤੇ ਨਰਗੁੰਡੀ ਦਾ ਅਰਕ। ਸੋ ਕੀ ਕੀ ਕੰਮ ਕਰਦਾ ਇਹ ਤੇ ਇਹਦੇ ਬਾਰੇ ਜਾਣਦੇ ਆ, ਬਾਈ ਜੀ ਤੋਂ ਜਾਣਕਾਰੀ ਲੈਂਦੇ ਆ। ਹਾਂਜੀ ਬਾਈ ਜੀ, ਨਰਗੁੰਡੀ ਦਾ ਤੇਲ ਤੇ ਜਿਹੜਾ ਅਰਕ ਆ, ਕੀ ਕੀ ਇਹਦਾ ਸਰੀਰ ਤੇ ਅਸਰ ਕਰਦਾ ਕੀ?
ਤੇ ਵੀਰ ਜੀ, ਤੁਹਾਨੂੰ ਇਹਦੇ ਬਾਰੇ ਇਹ ਦੱਸਦੇ ਹਾਂ ਵੀ ਇਹ ਜਿਹੜਾ ਨਰਗੁੰਡੀ ਦਾ ਤੇਲ ਇੱਕ ਪੌਦੇ ਤੋਂ ਬਣਦਾ ਜੀ, ਜਿਹੜਾ ਆਸਟ੍ਰੇਲੀਆ ਅਮਰੀਕਾ ਦੇ ਵਿੱਚ ਪੌਦਾ ਹੁੰਦਾ ਜੀ। ਉਹਦਾ ਇਹ ਅਰਕ ਬਣਦਾ ਹੈ, ਜਿਵੇਂ ਸ਼ੂਗਰ ਹੈ, ਥਾਇਰਾਇਡ ਹੈ, ਅਲਰਜੀ ਹੈ, ਇਨਫੈਕਸ਼ਨ ਹੈ, ਉਹਨੂੰ ਬਿਲਕੁਲ ਤੰਦਰੁਸਤ ਕਰਦਾ ਹੈ। ਬ੍ਰਾਂਡ ਚੀਜ਼ ਹੈ, ਤੁਸੀਂ ਨੈਟ ਤੇ ਪਾ ਕੇ ਨਰਗੁੰਡੀ ਨਾਮ ਤੇ ਸਰਚ ਮਾਰੋਗੇ, ਸਾਰੀ ਦਵਾਈ ਉਪਲਬਧ ਹੈ।
ਨਹੀਂ, ਫਿਰ ਉੱਥੋਂ ਕੋਈ ਲੈ ਕੇ ਆਉਣੇ ਆ ਪੌਦੇ ਨੂੰ, ਕਿਵੇਂ ਕਰਦੇ ਉੱਥੋਂ?
ਜਿਹੜਾ ਪੌਦਾ ਹੈ, ਪੌਦੇ ਤੋਂ ਇਹ ਤਿਆਰ ਕੀਤਾ ਜਾਂਦਾ ਮਸ਼ੀਨਾਂ ਰਾਹੀਂ ਤੇਲ। ਉਸੇ ਤਰ੍ਹਾਂ ਹੀ ਅਰਕ ਤਿਆਰ ਕੀਤਾ ਜਾਂਦਾ।
ਤਿਆਰ ਆਪ ਕਰਦੇ ਹੋ?
ਹਾਂਜੀ, ਸਾਡਾ ਬਾਬਾ ਸੁੱਖਾ ਹਸਪੀਟਲ ਹੈ ਜੀ, ਹਸਪੀਟਲ ਵੱਲੋਂ ਤਿਆਰ ਹੁੰਦਾ ਹੈ।
ਕਿੱਥੋਂ ਆ ਜੀ?
ਇਹ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ।
ਹਾਂਜੀ ਹਾਂਜੀ। ਇਹ ਜਿਹੜਾ ਤੇਲ ਹੈ, ਇਹ ਇੰਨਾ ਵਧੀਆ ਨਰਗੁੰਡੀ ਦਾ ਸਭ ਤੋਂ ਉੱਤੇ ਤੇਲ ਹੈ ਜੀ। ਜੋੜਾਂ ਦੇ ਵਾਸਤੇ, ਦਰਦਾਂ ਵਾਸਤੇ, ਨਾੜ ਬਲੌਕ ਵਾਸਤੇ ਅਤੇ ਸਰਵਾਈਕਲ ਵਾਸਤੇ। ਪਹਿਲੀ ਮਾਲਸ਼ ਕਰਦਾ, ਮਰੀਜ਼ ਨੂੰ ਤੰਦਰੁਸਤੀ ਮਿਲ ਜਾਂਦੀ ਹੈ। ਉਹ ਅੱਧੀ ਕੁ ਸੀਸੀ ਵਰਤਦਾ, ਠੀਕ ਹੋ ਜਾਂਦਾ ਹੈ। ਦੁਬਾਰਾ ਫਿਰ ਲੋਕਾਂ ਨੂੰ ਦੱਸ ਪਾਉਂਦਾ ਵੀ ਨਰਗੁੰਡੀ ਦਾ ਤੇਲ ਜਿੱਥੋਂ ਵੀ ਮਿਲੇ ਤੁਸੀਂ ਲੈ ਕੇ ਆਓ। ਫਿਰ ਲੋਕ ਹਰ ਮੇਲੇ 'ਤੇ ਅਸੀਂ ਸਟਾਲ ਲਾਉਣੇ ਆ, ਫਿਰ ਸਾਡੇ ਤੋਂ ਆਨਲਾਈਨ ਮੰਗਾਉਂਦੇ ਆ। ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ, ਸਾਡਾ ਨੰਬਰ ਹੈਗਾ ਜੀ 90415 70382।
ਤੇ ਇਹ ਤੋਂ ਇਲਾਵਾ ਛੋਟੀ ਤੋਂ ਛੋਟੀ ਸੀਸੀ ਦਾ ਕੀ ਰੇਟ ਆ ਤੇ ਵੱਡੀ ਦਾ ਕਿੰਨਾ ਪੈਕ?
1000 ਰੁਪਏ ਦੀ ਪੈਕਿੰਗ ਭੇਜਦੇ ਹਾਂ ਵੱਡੀ ਅਸੀਂ ਘਰੇ। ਅੱਜ ਜਿਹੜੀ 500 ਦੀ, ਉਹ 200 ਰੁਪਏ ਦੀ ਦਿੰਦੇ ਹਾਂ।
ਪੈਕਿੰਗ 'ਚ ਕਿੰਨੀਆਂ ਹੁੰਦੀਆਂ, ਕੀ ਹੁੰਦਾ, ਕਿੰਨਾ ਵਜਨ ਹੁੰਦਾ?
ਇਹਦੇ 60 ml ਹੁੰਦਾ ਜੀ।
ਗ੍ਰਾਮ?
ਜਿਹੜੀ 100 ml ਦੀ ਹੈ ਜੀ, ਉਹ ਇੱਥੇ 500 ਦੀ ਮਿਲਦੀ, ਉੱਥੇ 1000 ਰੁਪਏ ਦੀ ਮਿਲਦੀ ਹੈ।
ਅੱਛਾ।
ਹਾਂਜੀ। ਜਿਹੜਾ ਨਰਗੁੰਡੀ ਦਾ ਅਰਕ ਹੈ ਜੀ, ਇਹ ਜਿੰਨਾ ਮਰਜ਼ੀ ਤੇਜ਼ਾਬ ਹੈ, ਗੈਸ ਹੈ, ਸ਼ੂਗਰ ਹੈ, ਥਾਇਰਾਇਡ ਹੈ, ਇਹ ਸਾਰੀਆਂ ਚੀਜ਼ਾਂ ਨੂੰ ਲਾਹੇਵੰਦ ਹੈ। ਇਹ ਤੁਸੀਂ ਸਾਡੇ ਤੋਂ ਘਰੇ ਬੈਠੇ ਮੰਗਾ ਸਕਦੇ ਹੋ। ਪਹਿਲੀ ਸੀਸੀ ਦਾ ਰਿਜ਼ਲਟ ਹੈ, ਨਹੀਂ ਤਾਂ ਪੈਸੇ ਵਾਪਸ ਹੈ ਜੀ।
ਅੱਛਾ, ਇਹ ਵੀ ਦਾਅਵਾ ਕਰਦੇ ਹੋ?
ਹਾਂਜੀ, ਇਹ ਵੀ ਦਾਅਵਾ ਕਰਦੇ। ਕਿਸੇ ਵੀ ਕਿਸਾਨ ਮੇਲੇ ਤੇ ਕੋਈ ਲੈ ਕੇ ਗਿਆ, ਸਾਨੂੰ ਉਹ ਸੀਸੀ ਲਿਆ ਕੇ ਰੱਖ ਦੇ, ਪੈਸੇ ਲੈ ਜੇ, ਵੀ ਆਰਾਮ ਨਹੀਂ ਆਇਆ।
ਵੀ ਅਸਰ, ਹਾਂ, ਠੀਕ ਨਹੀਂ ਹੋਇਆ।
ਹਾਂ, ਇਹ ਕਿਉਂਕਿ ਬ੍ਰਾਂਡ ਹੈ ਜੀ, ਇਹ ਹਰੇਕ ਕੋਲੋਂ ਨਹੀਂ ਮਿਲੂਗਾ। ਅਸੀਂ ਐ ਨਹੀਂ ਕਹਿੰਦੇ ਵੀ ਸਾਡੇ ਕੋਲੇ, ਪਰ ਭਾਰਤ 'ਚ ਕਿਤੇ ਕਿਤੇ ਆ। ਇਹ ਪੰਜਾਬ 'ਚ ਅਸੀਂ ਇਹਨੂੰ ਯੂਜ਼ ਕਰ ਰਹੇ ਹਾਂ। ਲੁਧਿਆਣਾ, ਪਟਿਆਲਾ, ਹਰ ਥਾਂ ਸਾਡਾ ਇਹ ਸਟਾਲ ਜਾਂਦਾ ਹੈ।
ਹਾਂ। ਤੇ ਕਿਵੇਂ ਰਿਹਾ ਹੰਗਾਰਾ ਮੇਲੇ ਦਾ ਅੱਜ, ਜਿਵੇਂ ਇੱਥੇ?
ਮੇਲਾ ਬਹੁਤ, ਰਿਸਪੌਂਸ ਬਹੁਤ ਵਧੀਆ ਸੀ। ਕੱਲ੍ਹ ਵੀ ਲਾਇਆ ਜੀ, ਕੱਲ੍ਹ ਵੀ ਬਹੁਤ। ਆਹ 100 ਸੀਸੀ ਬਚੀ, ਇਹ ਵੀ ਖਤਮ ਹੋ ਜਾਣੀ ਹੈ ਜੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੇਪਰ ਹੀ ਦੇਣੇ ਆ, ਤੁਸੀਂ ਉਹ ਘਰੇ ਮੰਗਵਾ ਲਓ। ਬਹੁਤ ਚੰਗਾ ਮੇਲਾ ਰਿਹਾ ਜੀ ਸਾਡਾ।
ਲਓ ਜੀ। ਠੀਕ ਹੈ ਜੀ।
ਨਹੀਂ ਤਾਂ ਵਾਪਸ ਕਿੰਨੇ ਪੈਸੇ ਵੀ ਨਹੀਂ ਗਰੰਟੀ। ਠੀਕ ਹੈ ਜੀ। ਹਲੋ ਜੀ, ਤੁਸੀਂ ਵੀ ਲੈ ਕੇ।